ਮਾਨਯੋਗ ਕਮਿਸ਼ਨਰ ਕੋਲੇ ਸਾਮਦੇ ਸਰ ਪਦਾਲ ਗੁੱਪੀ ਸੰਖੇਪ ਰੂਪ ਦੇ ਵਿੱਚ ਦਿਸ਼ਾਨਦ ਅਪਡੇਟ ਜਿਹੜਾ ਯੋਧਨਸ਼ਾਤ ਦੇ ਸਾਡੀਆਂ ਟੀਮਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ACP ਸਾਉਥ ਪਰਵੇਸ਼ ਚੋਪੜਾ ਜੀ ਤੇ ਇਹਨਾਂ ਦੀ SHO ਪੱਲਾਵਿੰਦਰ ਸਿੰਘ SHO ਸੁਲਗਰਮੈਂਟ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵਿੱਚ ਲਵਦੀ ਸੰਤੀਸ ਲੱਪਾ ਤੇ ਚਾਂਸ ਸਿੰਘ ਜਿਹੜੇ ਦੋ ਦੋਨੋਂ ਜਿਹੜੇ ਸਤਾਨਾਂਗਰ ਦੇ ਰਹਿਣ ਵਾਲੇ ਨੇ ਇਹਨਾਂ ਦੇ ਨੂੰ ਗ੍ਰਿਫਤਾਰ ਕਰਕੇ ਮਤਜਮਾ ਨੰਬਰ 66 ਜਿਹੜਾ थाना ਸਤਾਨਾਂਗਰ ਦੀ ਪੀਸੀਐਨ ਡੀਬੀਐਸ ਤੇ ਦਰਜ ਕੀਤਾ ਗਿਆ ਇਹਨਾਂ ਦੋਵਾਂ ਤੋਂ ਮੌਕੇ ਤੇ 276 ਗ੍ਰਾਮ ਹੈਰੋਇਨ ਦੋਹਾਂ ਦਾ ਡਰੱਗ ਮੰਨ ਕੇ ਪਲੱਸ ਜਿਹੜਾ ਮੋਟਰਸਾਈਕਲੇ ਬੱਜ ਰਹੇ ਸਨ ਉਹ ਇਹਨਾਂ ਵਜ਼ਨ ਬਰਾਮਦ ਕੀਤਾ ਗਿਆ ਇਸ ਨੂੰ ਜਿਹੜਾ ਅਰੈਸਟ ਕਰਕੇ ਉਹਨਾਂ ਨੂੰ ਕੇਸ ਅਦਾਜ਼ ਕੀਤਾ ਗਿਆ ਇਸ ਦੇ ਉੱਤੇ ਜਿਹੜੀ ਹੋਰ ਤਫਸੀਲ ਸਾਡੇ ਵੱਲੋਂ ਜਾਰੀ ਹੈ ਇਸਤੇ ਵਰਨਣਯੋਗ ਹੈ ਕਿ ਇਹ ਦੋਵੇਂ ਦੋਸ਼ੀ ਜਿਹੜੇ ਪਰਾਨੇ ਨਰੋਦੀਅਸ ਕ੍ਰਿਮੀਨਲ ਨੇ ਲਖਪਤ ਸਿੰਘ ਦੇ ਉੱਤੇ ਪਹਿਲਾ ਹੀ 6 ਮਾਮਲੇ ਕਰ ਦਿੱਤੇ ਨੇ ਜਿਸ ਦੇ ਵਿੱਚ ਐਕਸਾਈਜ਼ ਐਕਟ ਦੇ ਮਾਮਲੇ ਸ਼ਾਮਿਲ ਨੇ ਇਸ ਤੋਂ ਇਲਾਵਾ ਚਾਂਦ ਸਿੰਘ ਦੇ ਉੱਤੇ ਦੋ ਮਾਮਲੇ ਦਰਜ ਨੇ ਜਿਸ ਦੇ ਵਿੱਚ ਇੱਕ ਐਕਸਾਈਜ਼ ਐਕਟ ਅਤੇ ਇੱਕ ਐਂਟੀ-ਨਾਰਕਾ ਜਿਹੜਾ ਮਾਮਲਾ ਦਰਜ ਹੈ ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਸਾਰੀ 체ਨ ਨੂੰ ਜਿਹੜਾ ਨੈਕਸਸ ਨੂੰ ਤੋੜਿਆ ਜਾਵੇਗਾ ਇਸ ਦੇ ਵਿੱਚ ਇਹਨਾਂ ਦੇ ਦੋ ਸਾਥੀ ਜਿਹੜੇ ਪਹਿਲਾਂ ਸਤਨ ਸਿੰਘ ਅਤੇ ਪ੍ਰਗਟ ਸਿੰਘ ਜਿਹੜੇ ਦੋ ਅਰੈਸਟ ਕੀਤੇ ਸਨ ਸਤਨਹੰਦ ਪੁਲਿਸ ਵੱਲੋਂ ਜਿਸ ਦੇ ਵਿੱਚ ਮਕੱਦਮਾ ਨੰਬਰ 54/25 ਜਿਹੜਾ ਦਰਜ ਕੀਤਾ ਗਿਆ ਸੀਗਾ ਉਸ ਦੇ ਵਿੱਚ ਵੀ ਇਹ ਲਾਪੇਛਾਈ ਲੱਭਾ ਜਿਹੜਾ ਨਾਮਿਨੇਟਡ ਹੈ ਇਸ ਦੇ ਸਾਰੇ ਅੰਗਲ ਨੂੰ ਜਿਹੜਾ ਬਾਊਸ ਕਰਕੇ ਇਸ ਦੀ ਤਰਤੀਸ਼ ਨੂੰ ਹਰ ਅੰਗਲ ਤੋਂ ਵੇਖਦਿਆਂ ਹੋਏ ਜੋ ਹੋਰ ਵੀ ਦੋਸ਼ੀ ਹੋਏਗਾ ਉਹ ਵੀ ਇਸ ਦੇ ਵਿੱਚ ਨਾਮਿਨੇਟ ਕਰਕੇ ਇੱਕ ਕਾਨੂੰਨ ਮੁਤਾਬਕ ਕਰ ਦੇਗਾ